ਫਗਵਾੜਾ ਸ਼ਹਿਰ ਦੇ ਵਿੱਚ ਲੋਕਾਂ ਦੇ ਮਨੋਰੰਜਨ ਦੇ ਲਈ ਸ਼ਹਿਰ ਦੇ ਸਤਨਾਮਪੁਰਾ ਤੋਂ ਭਾਣੋਕੀ ਰੋਡ ਤੇ Singapore Disney Carnival ਮੇਲਾ ਸ਼ੁਰੂ ਹੋਇਆ ਤੇ ਕਾਰਨੀਵਲ ਮੇਲੇ ਸੰਬੰਧੀ ਜਾਣਕਾਰੀ ਦਿੰਦਿਆਂ ਮੇਲੇ ਦੇ ਪ੍ਰਬੰਧਕਾਂ ਨੇ ਦੱਸਿਆ ਕਿ ਮੇਲੇ ਦੇ ਵਿੱਚ ਫਗਵਾੜਾ ਸ਼ਹਿਰ ਵਾਸੀਆਂ ਦੇ ਲਈ ਚਾਲੀ ਰੁਪਏ ਦੀ ਐਂਟਰੀ ਫੀਸ ਦੇ ਨਾਲ ਸ਼ਹਿਰ ਵਾਸੀ ਤੇ ਬੱਚੇ ਐਰੋਪਲੇਨ ਦੀ ਫ੍ਰੀ ਸੈਰ ਕਰ ਸਕਣਗੇ। ਮੇਲੇ ਦੇ ਅੰਦਰ ਦਾਖਲ ਹੁੰਦੇ ਹੀ ਸ਼ਹਿਰ ਵਾਸੀਆਂ ਦੇ ਲਈ ਬੜੇ ਸੋਹਣੇ ਵੱਖ-ਵੱਖ ਤਰ੍ਹਾਂ ਦੇ ਸੈਲਫੀ ਪੁਆਇੰਟ ਬਣਾਏ ਗਏ ਨੇ, ਜੋ ਕਿ ਮੇਲੇ ਦੇ ਵਿੱਚ ਖਿੱਚ ਦਾ ਕੇਂਦਰ ਹੋਣਗੇ। ਤੇ ਉਹਨਾਂ ਦੱਸਿਆ ਕਿ ਇਹ ਮੇਲਾ ਤੇਈ ਦਸੰਬਰ ਤੋਂ ਲੈ ਕੇ ਲੋਹੜੀ ਦੇ ਤਿਉਹਾਰ ਤੱਕ ਚੱਲੇਗਾ। ਮੇਲੇ ਦੇ ਵਿੱਚ ਲੇਡੀਜ਼ ਦੇ ਲਈ ਜੁਐਲਰੀ ਸ਼ਾਪ ਤੇ ਵੱਖ-ਵੱਖ ਤਰ੍ਹਾਂ ਦੇ ਕੱਪੜਿਆਂ ਦੇ ਸਟਾਲ ਤੇ ਸਰਦੀਆਂ ਦੇ ਲਈ ਗਰਮ ਕੱਪੜੇ ਬਹੁਤ ਹੀ ਘੱਟ ਰੇਟਾਂ ਤੇ ਮਿਲਣਗੇ। ਮੇਲੇ ਦੇ ਵਿੱਚ ਘਰੇਲੂ ਜ਼ਰੂਰਤ ਦਾ ਸਾਰਾ ਸਮਾਨ, ਪੰਜਾਬੀ ਸੱਭਿਆਚਾਰ ਦੇ ਨਾਲ ਸੰਬੰਧਿਤ ਸਮਾਨ, ਖਾਣ ਪੀਣ ਦੀਆਂ ਵੱਖ-ਵੱਖ ਤਰ੍ਹਾਂ ਦੀਆਂ ਚੀਜ਼ਾਂ, ਵੱਖ-ਵੱਖ ਤਰ੍ਹਾਂ ਦੀਆਂ ਖੇਡਾਂ ਤੇ ਫੋਰਨ ਸਟਾਈਲ ਦੇ ਝੂਲੇ ਲਗਾਏ ਗਏ ਨੇ। ਉਹਨਾਂ ਦੱਸਿਆ ਕਿ ਮੇਲੇ ਦੇ ਵਿੱਚ ਸਟਾਲ ਲਾਉਣ ਵਾਲੇ ਦੂਰ ਦਰਾਜ ਤੋਂ ਵਿਸ਼ੇਸ਼ ਤੌਰ ਤੇ ਫਗਵਾੜਾ ਸ਼ਹਿਰ ਦੇ ਵਿੱਚ ਪਹੁੰਚੇ ਨੇ। ਤੇ ਜਾਣਕਾਰੀ ਦਿੰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਮੇਲਾ ਸਵੇਰੇ ਬਾਰਾਂ ਵਜੇ ਤੋਂ ਲੈ ਕੇ ਰਾਤ ਗਿਆਰਾਂ ਵਜੇ ਤੱਕ ਜਾਰੀ ਰਹੇਗਾ। ਉਹਨਾਂ ਫਗਵਾੜਾ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਸ਼ਹਿਰ ਵਾਸੀ ਇਸ ਮੇਲੇ ਦੇ ਵਿੱਚ ਆਪਣੇ ਪਰਿਵਾਰਾਂ ਦੇ ਸਮੇਤ ਸ਼ਾਮਲ ਹੋ ਕੇ ਮੇਲੇ ਦੀਆਂ ਰੌਣਕਾਂ ਨੂੰ ਵਧਾਉਣ ਤੇ ਮੇਲੇ ਦਾ ਆਨੰਦ ਲੈਣ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਯਸ਼ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਖਾਸ ਰਿਪੋਰਟ।
ਆਏ ਹੋਏ ਸਾਰੇ ਪ੍ਰਿੰਟ ਮੀਡੀਆ ਔਰ ਤੁਹਾਡਾ ਜਿਹੜਾ ਸੋਸ਼ਲ ਮੀਡੀਆ ਔਰ ਹੋਰ ਵੀ ਜਿਹੜੇ ਪੱਤਰਕਾਰ ਸਾਹਿਬਾਨ ਇੱਥੇ ਪਹੁੰਚੇ ਨੇ, ਉਹਨਾਂ ਨੂੰ ਬਹੁਤ-ਬਹੁਤ ਜੀ ਆਇਆਂ ਆਖਦਾ ਆ ਵੱਲੋਂ Singapore Disney Carnival, ਔਰ ਆਸ ਕਰਦਾ ਕਿ ਤੁਹਾਡਾ ਪੂਰਾ ਸਹਿਯੋਗ ਫਗਵਾੜੇ ਸ਼ਹਿਰ ਦਾ, ਜਿੰਨੇ ਵੀ ਇੱਥੇ ਪੱਤਰਕਾਰ ਵੀਰ ਨੇ, ਸਾਰੇ ਸਾਡੇ ਭਰਾ ਨੇ, ਚਾਹੇ ਪ੍ਰਿੰਟ ਮੀਡੀਆ, ਚਾਹੇ ਸੋਸ਼ਲ ਮੀਡੀਆ, ਚਾਹੇ ਕਿਸੇ ਪਾਸਿਓਂ ਵੀ ਅੱਛਾ ਸਹਿਯੋਗ ਮਿਲੇਗਾ। ਲੋਕਾਂ ਤੱਕ ਇਹ ਗੱਲ ਪਹੁੰਚਾਉਣ ਦੀ ਗੱਲ ਹੈ ਕਿ ਤੁਹਾਡੇ ਸ਼ਹਿਰ 'ਚ ਕਿਸ ਤਰ੍ਹਾਂ ਦਾ ਕਾਰਨੀਵਾਲ, Singapore Disney Carnival ਆਇਆ, ਜਿਹੜਾ ਅੱਜ ਤੱਕ ਇਸ ਸ਼ਹਿਰ ਨੇ ਜਾਂ ਇਸ ਇਲਾਕੇ ਨੇ ਨਹੀਂ ਦੇਖਿਆ ਹੋਵੇਗਾ। ਉਹਦੇ ਵਿੱਚ ਕੁਝ ਆਈਟਮਸ ਤਾਂ ਇਦਾਂ ਦੀਆਂ ਨੇ ਜਿਹੜੀਆਂ ਅੱਜ ਤੱਕ ਵੀ ਕਦੀ ਪੰਜਾਬ ਦੇ ਵਿੱਚ ਕਿਆ, ਮੇਰਾ ਖਿਆਲ ਹੈ ਨਾਰਥ ਇੰਡੀਆ 'ਚ ਤੱਕ ਵੀ ਨਹੀਂ ਹੋਣੀਆਂ। ਦੋ ਤਿੰਨ ਆਈਟਮ, ਇੱਕ ਝੂਲਾ ਸੁਨਾਮੀ, ਉਹ ਬਿਲਕੁਲ ਵੀ ਹਲੇ ਤੱਕ ਇੱਥੇ ਨਹੀਂ ਪਹੁੰਚਿਆ। ਫੋਰਨ ਦੀ ਆਈਟਮਾਂ, ਜਿਹੜੇ ਬਾਹਰਲੇ ਸ਼ਹਿਰ ਹੈ, ਸਾਡੇ ਐਨ ਆਰ ਆਈ ਇਲਾਕਾ ਹੈ ਪੂਰੇ ਦਾ ਪੂਰਾ, ਬਹੁਤ ਸਾਰੇ ਲੋਕ ਅਕਸਰ ਬਾਹਰਲੇ ਕੰਟਰੀਆਂ ਜਾਂਦੇ ਰਹਿੰਦੇ ਆ, ਉੱਥੇ ਉਹਨਾਂ ਨੇ ਦੇਖੇ ਹੋਣਗੇ। ਮੇਰਾ ਦਾਅਵਾ ਹੈ ਕਿ ਇਸ ਇਲਾਕੇ 'ਚ ਅੱਜ ਤੱਕ ਇਦਾਂ ਦੇ ਝੂਲੇ ਨਹੀਂ ਦੇਖਣ ਨੂੰ ਮਿਲਣਗੇ। ਹੋਰ ਨਵੀਂ ਇੱਕ ਅਟਰੈਕਸ਼ਨ ਹੈ ਜੀ, ਜਿਹੜੇ ਸੈਲਫੀ ਪੁਆਇੰਟਸ ਬਣਾਏ ਆ ਅੱਠ ਦਸ ਲਾਈਟਸ ਦੇ ਨਾਲ ਸੈਲਫੀ ਪੁਆਇੰਟਸ ਆ ਬੱਚਿਆਂ ਲਈ, ਕਿਉਂਕਿ ਅੱਜ ਕੱਲ ਕਰੇਜ਼ ਹੈ, ਹਰ ਕੋਈ ਜਿਹੜਾ ਹੈ ਉਹ ਸੈਲਫੀ ਲੈ ਕੇ ਆਪਣੇ ਕੋ ਸੇਵ ਕਰਦਾ ਔਰ ਸੋਸ਼ਲ ਮੀਡੀਆ ਤੇ ਜਾਂ ਹੋਰ ਪਲੇਟਫਾਰਮ ਦੇ ਉੱਤੇ ਉਹਨਾਂ ਨੂੰ ਆਪਸ ਦੇ ਵਿੱਚ ਸ਼ੇਅਰ ਕਰਦੇ ਆ, ਔਰ ਇੱਕ ਯਾਦਗਾਰ ਵੀ ਆ।
ਔਰ ਬਾਕੀ ਝੂਲੇ ਜਿਹੜੇ ਅ, ਕਾਫੀ ਤਰ੍ਹਾਂ ਦੇ ਨੇ, ਤੁਸੀਂ ਪਹਿਲੇ ਵੀ ਦੇਖੇ ਹੋਏ ਆ, ਲੇਕਿਨ ਅ, ਜਿਹੜਾ ਜਾਇੰਟ ਵੀਲ ਹੈ, ਜਿਹਨੂੰ ਰਾਜਾ ਕਿਹਾ ਜਾਂਦਾ ਮੇਲਿਆਂ ਦਾ, ਉਹ ਵੀ ਲਗਭਗ ਅੱਸੀ ਫੁੱਟ ਹਾਈਟ ਦਾ ਸਭ ਤੋਂ ਵੱਡਾ ਜਿਹੜਾ ਜਾਇੰਟ ਵੀਲ ਇੱਥੇ ਲੱਗਾ ਹੋਇਆ। ਔਰ ਉਹਦੇ ਨਾਲ ਰਾਣੀ ਹੈ, ਜਿਹਨੂੰ ਅਸੀਂ ਕੋਲੰਬਸ ਵੀ ਕਹਿ ਦਿੰਦੇ ਆ, ਪੰਜਾਬ 'ਚ ਉਹਨੂੰ ਕਿਸ਼ਤੀ ਕਹਿ ਦਿੰਦੇ ਆ, ਨਾਵ ਕਹਿ ਦਿੰਦੇ ਆ। ਔਰ ਬੱਚਿਆਂ ਲਈ ਬਹੁਤ ਛੋਟੇ ਛੋਟੇ ਤਰ੍ਹਾਂ ਦੇ, ਛੋਟੇ ਬੱਚਿਆਂ ਲਈ ਅਲੱਗ ਝੂਲੇ ਆ। ਔਰ ਜਿਹੜੀ ਮੇਨ ਅਟਰੈਕਸ਼ਨ ਹੈ, ਉਹ ਐਂਟਰੈਂਸ ਗੇਟ ਆ ਜਿਹੜਾ, ਉਹ Singapore ਏਅਰਲਾਈਨਸ ਦਾ ਇੱਕ ਜਹਾਜ਼ ਦਾ ਅਸੀਂ ਕਨਸੈਪਟ ਜਿਹੜਾ ਆ ਉਹ ਖੜਾ ਕੀਤਾ ਆ, ਜਿਹਦੇ ਵਿੱਚ ਜਾ ਕੇ ਆਉਣ ਵਾਲਿਆਂ ਨੂੰ ਇੱਕ ਏਅਰਲਾਈਨ ਦੀ ਜਿਹੜੀ ਫੀਲਿੰਗ ਹੈ ਉਹ ਮਹਿਸੂਸ ਹੋਏਗੀ, ਕਿਉਂਕਿ ਅ, ਬਹੁਤ ਸਾਰੇ ਲੋਕ ਹੁਣ ਤਾਂ ਏਅਰਪਲੇਨ 'ਚ ਜਾਂ ਏਅਰਲਾਈਨ 'ਚ ਘੁੰਮਦੇ ਆ, ਅਲੱਗ-ਅਲੱਗ ਜਗ੍ਹਾ ਜਾਂਦੇ ਆ, ਲੇਕਿਨ ਬੱਚਿਆਂ ਨੂੰ ਜਿਹਨੇ ਜਿਹੜੇ ਨਹੀਂ ਗਏ ਹੈ, ਉਹਨਾਂ ਨੂੰ ਕਰੇਜ਼ ਹੁੰਦਾ ਕਿ ਅਸੀਂ ਵੀ ਕਦੇ ਜਹਾਜ਼ 'ਚ ਬੈਠੀਏ, ਅਸੀਂ ਵੀ ਕਦੇ ਕਿਸੇ ਏਅਰਲਾਈਨ 'ਚ ਬੈਠਣ ਦਾ ਇੱਕ ਫੀਲਿੰਗ ਲਈਏ। ਉਹ ਆ ਕੇ ਉਹਨਾਂ ਨੂੰ ਇਹ ਫੀਲਿੰਗ ਐਂਟਰੈਂਸ ਗੇਟ ਦੇ ਉੱਤੇ ਮਿਲੇਗੀ।
ਸਰ, ਕੀ ਇਹਦੀ ਟਾਈਮਿੰਗ ਵਗੈਰਾ ਕੀ ਹੈ?
ਤੇ ਸ਼ੋਅ ਦੀ ਟਾਈਮਿੰਗ ਕੀ ਆ?
ਟਾਈਮਿੰਗ ਸਰ ਬਾਰਾਂ ਵਜੇ ਤੋਂ ਲੈ ਕੇ ਰਾਤ ਦੇ ਦਸ ਗਿਆਰਾਂ ਵਜੇ ਤੱਕ, ਜਦ ਤੱਕ ਥੋੜਾ, ਕਿਉਂਕਿ ਸਰਦੀ ਦੇ ਦਿਨ ਆ।
ਕੀ ਖਾਸ ਚੀਜ਼ਾਂ ਦੇ ਵਿੱਚ ਕਿਹੜੀਆਂ ਦੇਖਣ ਵਾਲੀਆਂ ਜ਼ਿਆਦਾ?
ਖਾਸ ਤੁਹਾਨੂੰ ਮੈਂ ਦੱਸਿਆ ਜੀ, ਦੋ ਆਈਟਮਸ ਤਾਂ ਜਿਹੜੀਆਂ ਫੋਰਨ ਦੇ ਝੂਲੇ ਆ, ਜਿਹੜੇ ਬਿਲਕੁਲ ਕਿਤੇ ਵੀ ਨਹੀਂ ਹੈ। ਇੱਕ ਸੁਨਾਮੀ ਹੈ ਔਰ ਇੱਕ ਅੱਸੀ ਫੁੱਟ ਹਾਈਟ ਦਾ ਜਿਹੜਾ ਝੂਲਾ ਹੈ, ਉਹ ਜਦ ਤੁਸੀਂ ਉਹਦੇ 'ਚ ਬੈਠੋਗੇ ਤਾਂ ਲੱਗੇਗਾ ਕਿ ਤੁਸੀਂ ਆਸਮਾਨ 'ਚ ਉੱਡਦੇ ਪਏ ਹੋ।
ਸਰ, ਕਿੰਨੇ ਦਿਨ ਲਈ ਜੀ?
ਆ ਲਗਭਗ ਅਸੀਂ ਅ, ਜਿਹੜਾ ਲੋਹੜੀ ਦਾ ਤਿਉਹਾਰ ਹੈ ਉਹ ਤੁਹਾਡੇ ਨਾਲ ਤੁਹਾਡੇ ਸ਼ਹਿਰ 'ਚ ਮਨਾਵਾਂਗੇ ਔਰ ਪੁਰਾਣੇ ਸਾਲ ਨੂੰ ਅਲਵਿਦਾ ਕਵਾਂਗੇ ਤੇ ਨਵੇਂ ਸਾਲ ਨੂੰ ਜੀ ਆਇਆਂ ਕਹਿਣ ਲਈ ਵੀ ਤੁਹਾਡੇ ਸ਼ਹਿਰ 'ਚ ਹਾਜ਼ਰ ਹਾਂ। ਔਰ ਆਸ ਕਰਦੇ ਹਾਂ ਕਿ ਪੂਰੇ ਇਲਾਕੇ ਦਾ ਸਾਰੇ ਅ, ਚਾਹੇ ਛੋਟੇ ਵੱਡੇ, ਕਿਉਂਕਿ ਲੇਡੀਜ਼ ਲਈ ਵੀ ਬਹੁਤ ਸਾਰੀਆਂ ਅਟਰੈਕਸ਼ਨਸ ਹੈਗੀਆਂ, ਅ, ਚਾਹੇ ਜਿਊਲਰੀ ਦੀਆਂ ਸ਼ਾਪਸ ਹੈਗੀਆਂ ਜਾਂ ਹੋਰ ਅ, ਜਿਹੜੇ ਅ, ਕੱਪੜਿਆਂ ਦੀਆਂ ਸ਼ਾਪਸ ਹੈਗੀਆਂ। ਅ, ਸਰਦੀ ਆ ਰਹੀ, ਉਹਦੇ ਲਈ ਜਿਹੜੇ ਗਰਮ ਕੱਪੜੇ ਆ ਬਹੁਤ ਘੱਟ ਰੇਟ ਤੇ ਔਰ ਬੜੇ ਵਾਜਿਬ ਰੇਟ ਤੇ, ਅਚਾਰ, ਚਟਨੀਆਂ, ਅ, ਅ, ਦੂਸਰਾ ਤੁਹਾਡੇ ਚੂਰਨ ਦਾ ਜਾਂ ਕੁਝ ਕਾਸਮੈਟਿਕਸ ਜਿਹੜੀਆਂ ਖਾਸ ਕਰਕੇ ਲੇਡੀਜ਼ ਲਈ, ਮਤਲਬ ਹਰ ਤਰ੍ਹਾਂ ਦੇ ਜੋ ਵੀ ਆਏਗਾ ਉਹ ਇਹ ਸੋਚ ਕੇ ਆਏਗਾ ਕਿ ਮੈਂ ਥੋੜੀ ਦੇਰ, ਅੱਧਾ ਘੰਟਾ, ਇੱਕ ਘੰਟਾ ਸਪੈਂਡ ਕਰਨ ਚੱਲਿਆ, ਔਰ ਮੇਰਾ ਦਾਅਵਾ ਹੈ ਕਿ ਦੋ ਚਾਰ ਘੰਟੇ ਆਰਾਮ ਨਾਲ ਬਹੁਤ ਵਧੀਆ ਇੰਜੋਏ ਕਰਕੇ ਜਾਣਗੇ। ਔਰ ਫੂਡ ਕੋਰਟ ਵੀ ਹੈ ਜਿੱਥੇ ਬਹੁਤ ਸਾਰੀਆਂ ਅੱਛੀਆਂ ਅੱਛੀਆਂ ਆਈਟਮ ਖਾਣ ਦੀਆਂ ਤੁਹਾਨੂੰ ਮਿਲਣਗੀਆਂ।
ਕੀ ਅਪੀਲ ਕਰਨਾ ਚਾਹੁੰਦੇ ਹੋ ਪਬਲਿਕ ਨੂੰ?
ਜੀ?
ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਪਬਲਿਕ ਨੂੰ ਅਪੀਲ ਕਰਦੇ ਹਾਂ ਜੀ, ਤੁਹਾਡੇ ਕੋਲ ਗੋਲਡਨ ਚਾਂਸ ਹੈ ਔਰ ਥੋੜੇ ਦਿਨ ਲਈ ਹੈ ਸਿਰਫ, ਕਿਉਂਕਿ ਅਸੀਂ ਇਹਨੂੰ ਵਧਾ ਨਹੀਂ ਸਕਦੇ, ਕਿਉਂਕਿ ਸਾਡੇ ਕੋਲ ਜਿਹੜੀ ਗਰਾਊਂਡ ਦੀ ਪਰਮਿਸ਼ਨ ਹੈ ਉਹ ਲੋਹੜੀ ਤੱਕ ਹੀ ਹੈ। ਤੋ ਸੋ that ਜਲਦੀ ਤੋਂ ਜਲਦੀ ਜ਼ਿਆਦਾ ਟਾਈਮ ਕੱਢ ਕੇ ਆਪਾਂ ਆਪਣੇ ਬੱਚਿਆਂ ਨੂੰ ਲੈ ਕੇ, ਆਪਣੇ ਪਰਿਵਾਰ ਨੂੰ ਲੈ ਕੇ ਸਾਰੇ ਇੱਥੇ ਪਹੁੰਚੀਏ ਔਰ ਇਸ ਮੇਲੇ ਦਾ ਆਨੰਦ ਮਾਣੀਏ ਔਰ ਇੱਕ ਯਾਦਗਾਰ ਜਿਹੜੀ ਅ, ਰਹੇਗੀ। ਐਂਟਰੀ ਫੀਸ ਜਿਹੜੀ ਹੈ ਜੀ, ਚਾਲੀ ਰੁਪਏ ਐਂਟਰੀ ਫੀਸ ਹੈ, ਉਹਦੇ ਨਾਲ ਜਿਹੜੀ ਐਰੋਪਲੇਨ ਦੀ ਜਿਹੜੀ ਸੈਰ ਆ ਉਹ ਫ੍ਰੀ ਹੈ ਜੀ।